ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਭਾਈ ਲਾਲੋ ਦਾ ਸੰਸਾਰ ਵੇਖਣਾ ਔਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਸੰਸਾਰ ਵੇਖਣਾ। ਭਾਈ ਲਾਲੋ ਜੀ ਦਾ ਸੰਸਾਰ ਨੂੰ ਵੇਖ ਕੇ ਸਵਾਲ ਪੁੱਛਣਾ ਔਰ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਜਵਾਬ ਦੇਣਾ। ਭਾਈ ਲਾਲੋ ਬਿਲਕੁਲ ਉਸੇ ਤਰ੍ਹਾਂ ਸੰਸਾਰ ਨੂੰ ਵੇਖ ਰਹੇ ਹਨ ਜਿਸ ਤਰ੍ਹਾਂ ਕੋਈ ਸਮੁੰਦਰ ਦੇ ਕੰਢੇ ਬੈਠ ਕੇ ਸਮੁੰਦਰ ਦੀਆਂ ਲਹਿਰਾਂ ਨੂੰ ਵੇਖ ਰਿਹਾ ਹੋਵੇ ਔਰ ਉਸ ਦੇ ਲਈ ਸਮੁੰਦਰ ਦੀਆਂ ਲਹਿਰਾਂ ਹੀ ਸਮੁੰਦਰ ਹੋਵੇ, ਜਦ ਕਿ ਸਮੁੰਦਰ ਦੀਆਂ ਲਹਿਰਾਂ ਸਮੁੰਦਰ ਨਹੀਂ ਹੈ। ਸਮੁੰਦਰ ਬਿਨਾਂ ਲਹਿਰਾਂ ਤੋਂ ਵੀ ਹੋ ਸਕਦਾ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਉੱਥੋਂ ਜਗਤ ਨੂੰ ਵੇਖ ਰਹੇ ਨੇ ਜਿੱਥੋਂ ਜਗਤ ਚੱਲ ਰਿਹਾ ਹੈ। ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ ਕੋਈ ਰਥ ਦਾ ਚੱਲਦਾ ਹੋਇਆ ਚੱਕਾ ਹੈ, ਇੱਕ ਘੁੰਮ ਰਹੇ ਚੱਕੇ ਨੂੰ ਵੇਖ ਰਿਹਾ ਹੈ ਤੇ ਦੂਸਰਾ ਉਸ ਨੂੰ ਵੇਖ ਰਿਹਾ ਜਿਸ ਉੱਤੇ ਉਹ ਚੱਕਾ ਘੁੰਮ ਰਿਹਾ ਹੈ। ਜਿਸ ਉੱਤੇ ਉਹ ਚੱਕਾ ਘੁੰਮ ਰਿਹਾ ਹੈ ਉਹ ਤੇ ਅਨਚੇਂਜੇਬਲ ਹੈ, ਉਹ ਬਦਲਾਵ ਵਿੱਚ ਨਹੀਂ, ਉਹ ਸਥਿਰ ਹੈ। ਪਰ ਚੱਕਾ ਉਸ ਦੇ ਸਹਾਰੇ ਘੁੰਮ ਰਿਹਾ ਹੈ ਔਰ ਅਗਰ ਉਹ ਮੇਖ ਨਾ ਹੋਵੇ, ਉਹ ਕਿੱਲ ਨਾ ਹੋਵੇ ਜਿਸ ਉੱਤੇ ਚੱਕਾ ਘੁੰਮ ਰਿਹਾ, ਤੇ ਚੱਕਾ ਘੁੰਮ ਵੀ ਨਹੀਂ ਸਕਦਾ। ਦੋਵਾਂ ਦੀ ਦ੍ਰਿਸ਼ਟੀ ਦੇ ਵਿੱਚ ਫਰਕ ਹੈ। ਅਸੀਂ ਸੰਸਾਰ ਨੂੰ ਉੱਥੋਂ ਵੇਖ ਰਹੇ ਹਾਂ ਜਿੱਥੋਂ ਸਾਨੂੰ ਸੰਸਾਰ ਉੱਪਰੋਂ ਨਜ਼ਰ ਆ ਰਿਹਾ ਹੈ, ਔਰ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਜੋ ਦ੍ਰਿਸ਼ਟੀਕੋਣ ਹੈ, ਇਹਨੂੰ ਹੋਰ ਸਮਝਣਾ ਹੈ ਤੇ ਇੱਕ ਬੰਦਾ ਪੰਜਾਹ ਫੁੱਟ ਦੀ ਉਚਾਈ ਤੇ ਖੜਾ ਹੈ ਔਰ ਇੱਕ ਜ਼ਮੀਨ ਤੇ ਖੜਾ ਹੈ। ਉਹ ਦੂਰੋਂ ਕਿਸੇ ਗੱਡੀ ਨੂੰ ਆਉਂਦਾ ਵੇਖ ਰਿਹਾ, ਉਹ ਥੱਲੇ ਖੜੇ ਬੰਦੇ ਨੂੰ ਪੁੱਛਦਾ ਵੀ ਤੈਨੂੰ ਗੱਡੀ ਦਿਖੀ? ਉਹ ਕਹੂਗਾ ਹਜੇ ਤੱਕ ਨਹੀਂ ਦਿਖੀ। ਪਰ ਉਹ ਜਿਹੜਾ ਪੰਜਾਹ ਫੁੱਟ ਦੀ ਉਚਾਈ ਤੇ ਖੜਾ, ਉਹ ਕਹੂਗਾ ਵੀ ਮੈਨੂੰ ਦਿਖ ਰਹੀ ਹੈ।
ਗੱਡੀ ਨੇੜੇ ਆਉਂਦੀ ਰਹੂਗੀ ਹੌਲੀ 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 ਹੌਲੀ। ਜਦੋਂ ਹੇਠਾਂ ਖੜੇ ਹੋਏ ਬੰਦੇ ਦੇ ਗੱਡੀ ਨੇੜੇ ਆ ਜੂਗੀ, ਉਹਨੂੰ ਗੱਡੀ ਦੇਖਣ ਲੱਗ ਜੂਗੀ, ਕਹੂਗਾ ਹਾਂ ਮੈਨੂੰ ਹੁਣ ਦਿਖੀ। ਉਸੇ ਤਰ੍ਹਾਂ ਫਿਰ ਗੱਡੀ ਜਾਣੀ ਸ਼ੁਰੂ ਹੋ ਜਾਣੀ, ਉੱਥੋਂ ਪਾਸ ਹੋਣੀ, ਗੱਡੀ ਚੱਲ ਰਹੀ ਹੈ ਆਪਣੀ ਰਫ਼ਤਾਰ ਦੇ ਨਾਲ, ਤੇ ਜਿਹੜਾ ਹੇਠਾਂ ਖੜਾ ਬੰਦਾ ਉਹ ਕਹੂਗਾ ਵੀ ਹੁਣ ਦਿਖਣੀ ਬੰਦ ਹੋ ਗਈ। ਉੱਪਰ ਖੜਾ ਬੰਦਾ ਪੰਜਾਹ ਫੁੱਟ ਦੀ ਉਚਾਈ ਤੇ, ਉਹ ਕਹੂਗਾ ਮੈਨੂੰ ਹਜੇ ਵੀ ਦਿਖ ਰਹੀ ਹੈ, ਮੈਂ ਹਜੇ ਵੀ ਗੱਡੀ ਦੇਖ ਰਿਹਾ। ਦੋਵਾਂ ਦੇ ਵੇਖਣ ਦੇ ਵਿੱਚ ਫਰਕ ਹੈ, ਗੱਡੀ ਵੀ ਉੱਥੇ ਹੀ ਹੈ, ਦੋਵੇਂ ਬੰਦੇ ਵੀ ਉੱਥੇ ਹੀ ਨੇ, ਬਸ ਫਰਕ ਕੀ ਪਿਆ? ਉਚਾਈ ਦਾ। ਇੱਕ ਉਸ ਉਚਾਈ ਤੋਂ ਦੇਖ ਰਿਹਾ ਜਿਸ ਨੂੰ ਗੱਡੀ ਭੂਤ ਵਿੱਚ ਵੀ ਦਿਖ ਰਹੀ ਸੀ, ਭਵਿੱਖ ਵਿੱਚ ਵੀ ਦਿਸ ਰਹੀ ਹੈ, ਦਿਸ ਦਿਸ ਰਹੀ ਹੈ ਔਰ ਵਰਤਮਾਨ 'ਚ ਤੇ ਦਿਖ ਹੀ ਰਹੀ ਹੈ। ਜਿਹੜਾ ਹੇਠਾਂ ਖੜਾ ਬੰਦਾ ਹੈ ਉਸ ਲਈ ਭੂਤਕਾਲ ਵੀ ਨਿਰਮਿਤ ਹੋ ਗਿਆ, ਭਵਿੱਖ ਵੀ ਨਿਰਮਿਤ ਹੋ ਗਿਆ, ਕਿਉਂਕਿ ਉਹਨੂੰ ਕਦੀ ਗੱਡੀ ਨਹੀਂ ਸੀ ਦਿਖ ਰਹੀ, ਹੁਣ ਦਿਖੀ, ਫਿਰ ਦਿਖਣੀ ਬੰਦ ਹੋ ਗਈ। ਉਸ ਵਾਸਤੇ ਪਾਸਟ ਔਰ ਫਿਊਚਰ ਔਰ ਪ੍ਰੈਜ਼ੈਂਟ ਤਿੰਨ ਸਮੇਂ ਦੇ ਕਾਲ ਨਿਰਮਿਤ ਹੋ ਗਏ। ਪਰ ਜਿਹੜਾ ਉਚਾਈ ਤੇ ਖੜਾ ਹੈ ਉਸ ਲਈ ਇਹ ਤਿੰਨ ਕਾਲ ਨਿਰਮਿਤ ਨਹੀਂ ਹੋਏ। ਉਸ ਲਈ ਗੱਡੀ ਦਿਸ ਰਹੀ ਸੀ, ਦਿਸ ਰਹੀ ਹੈ ਔਰ ਜਾਂਦੀ ਹੋਈ ਦਿਖਦੀ ਰਹੇਗੀ, ਉਹ ਵਰਤਮਾਨ ਵਿੱਚ ਹੀ ਹੈ। ਗੁਰੂ ਨਾਨਕ ਪਾਤਸ਼ਾਹ ਜਿਸ ਉਚਾਈ ਤੇ ਨੇ, ਜਦੋਂ ਉੱਥੋਂ ਵੇਖ ਰਹੇ ਨੇ, ਉਹਨਾਂ ਦਾ ਦ੍ਰਿਸ਼ਟੀਕੋਣ ਸੰਸਾਰ ਨੂੰ ਵੇਖਣ ਦਾ ਕੁਝ ਹੋਰ ਹੈ। ਫਿਰ ਉਹ ਉਸ ਦ੍ਰਿਸ਼ਟੀ ਤੋਂ ਕਹਿਣਗੇ ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਉਹ ਜੋ ਕਦੇ ਸਮਾਪਤ ਹੀ ਨਹੀਂ ਹੋਇਆ, ਉਹ ਮੁੱਢ ਤੋਂ ਸੀ, ਹੁਣ ਵੀ ਹੈ, ਅਗਾਂਹ ਵੀ ਹੋਵੇਗਾ। ਪਰ ਭਾਈ ਲਾਲੋ ਹਜੇ ਵੀ ਮੁੜ ਮੁੜ ਕੇ ਉੱਥੇ ਹੀ ਆਵੇਗਾ, ਕਿਉਂਕਿ ਉਹ ਲਹਿਰਾਂ ਦੇ ਵਿੱਚ ਹੈ। ਜਬ ਤਲਕ ਇਹ ਜੀਵਨ ਲਹਿਰੀ ਵਿੱਚ ਹੈ, ਲਹਿਰਾਂ ਵਿੱਚ ਹੈ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਵਾਰਤਾ ਬੜੀ ਲੰਬੀ ਚੱਲ ਰਹੀ ਹੈ। ਵਿਅਕਤਵਯ ਤਾਂ ਇੱਕ ਓੰਕਾਰ ਤੇ ਵੀ ਵਿਰਾਮ ਹੋ ਸਕਦਾ ਸੀ, ਪਰ ਉਹ ਲੰਬੀ ਕਿਉਂਕਿ ਗੁਰਸਿੱਖ ਬਾਰ-ਬਾਰ ਲਹਿਰਾਂ ਤੇ ਆਵੇਗਾ, ਗੁਰੂ ਸਾਹਿਬ ਉਸ ਨੂੰ ਫਿਰ ਹੇਠਾਂ ਲੈ ਕੇ ਜਾਣਗੇ, ਪਰ ਉਹ ਫਿਰ ਮੁੜ ਕੇ ਲਹਿਰਾਂ ਤੇ ਆ ਜਾਏਗਾ। ਜਿਸ ਤਰ੍ਹਾਂ ਭਾਈ ਲਾਲੋ ਮੁੜ ਕੇ ਫਿਰ ਲਹਿਰਾਂ ਤੇ ਆ ਗਿਆ, ਤੇ ਸਤਿਗੁਰੂ ਗੁਰੂ ਗਰੀਬ ਨਵਾਜ ਫਿਰ ਉਸ ਨੂੰ ਸਮੁੰਦਰ ਦੀ ਗਹਿਰਾਈ ਦੇ ਵਿੱਚ ਲੈ ਕੇ ਜਾ ਰਹੇ। ਸਮੁੰਦਰ ਦੇ ਕੰਢੇ ਖੜ ਕੇ ਸਮੁੰਦਰ ਨੂੰ ਨਹੀਂ ਵੇਖਿਆ ਜਾ ਸਕਦਾ।
ਸਮੁੰਦਰ ਦੇ ਉੱਤੇ ਰਹਿ ਕੇ ਵੀ ਨਹੀਂ ਦੇਖਿਆ ਜਾ ਸਕਦਾ। ਤੁਸੀਂ ਸਮੁੰਦਰ ਵਿੱਚ ਚੁੱਭੀ ਲਾਈ ਨਹੀਂ ਕਿ ਤੁਹਾਡਾ ਜੀਵਨ ਦ੍ਰਿਸ਼ਟੀਕੋਣ ਬਦਲਿਆ ਨਹੀਂ।